ਤਾਂ ਵੇਖੋ, ਸਮਾਜ ਦੇ ਵਿੱਚ ਪੈਸੇ ਕਮਾਉਣ ਦੀ ਹੋੜ ਕਿੰਨੀ ਜ਼ਿਆਦਾ ਵੱਧ ਗਈ ਹੈ ਕਿ ਲੋਕ ਦੂਜਿਆਂ ਨੂੰ ਮਾੜਾ ਖਾਣਾ ਪਰੋਸ ਰਹੇ ਨੇ ਤੇ ਆਪਣੇ ਖਜ਼ਾਨੇ ਭਰ ਰਹੇ ਨੇ, ਮੋਟਾ ਪੈਸਾ ਕਮਾ ਰਹੇ ਨੇ। ਤੇ ਖਾਣ ਦੇ ਮਾਮਲੇ ਦੇ ਵਿੱਚ ਜਦੋਂ ਵੀ ਅਸੀਂ ਕਿਸੇ ਖਾਸ ਥਾਂ ਨੂੰ ਚੁਣਦੇ ਹਾਂ ਤਾਂ ਇਸ ਦਾ ਮਤਲਬ ਇਹ ਹੁੰਦਾ ਕਿ ਅਸੀਂ ਉਸ ਥਾਂ ਦੀ ਕੁਆਲਿਟੀ ਤੇ ਭਰੋਸਾ ਕਰਦੇ ਹਾਂ, ਪਰ ਕੁਝ ਜਗ੍ਹਾ ਤੇ ਮਿਲਾਵਟੀ ਖਾਣਾ ਤੁਹਾਨੂੰ ਖਵਾ ਕੇ ਤੁਹਾਡੀ ਸਿਹਤ ਦੇ ਨਾਲ ਵੇਖੋ ਕਿਸ ਤਰ੍ਹਾਂ ਨਾਲ ਜੋ ਹੈ ਖਿਲਵਾੜ ਕੀਤਾ ਜਾ ਰਿਹਾ ਹੈ। ਅਜਿਹਾ ਹੀ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਹੋਟਲ ਦੇ ਵਿੱਚ ਲੋਕਾਂ ਨੂੰ ਖਰਾਬ ਖਾਣਾ ਪਰੋਸਿਆ ਜਾ ਰਿਹਾ ਹੈ। ਇਸ ਬਾਰੇ ਹੋਟਲ ਵਿੱਚ ਖਰਾਬ ਖਾਣਾ ਲੈਣ ਵਾਲੇ ਗਾਹਕਾਂ ਨੇ ਦੱਸਿਆ ਕਿ ਅਸੀਂ ਜਿੱਥੋਂ ਫਾਸਟ ਫੂਡ ਖਰੀਦਿਆ ਸੀ, ਪੈਕ ਕਰਾ ਕੇ ਘਰ ਲੈ ਕੇ ਗਏ ਸੀ। ਘਰ ਜਾ ਕੇ ਖੋਲ੍ਹਿਆ ਤਾਂ ਵੇਖਿਆ ਕਿ ਉਸ ਦੇ ਵਿੱਚ ਕਿਸੇ ਕੈਮੀਕਲ ਦੀ ਮਿਲਾਵਟ ਦਿਖ ਰਹੀ ਸੀ। ਉਸ ਤੋਂ ਬਾਅਦ ਲੋਕਾਂ ਨੇ ਸ਼ਹਿਰ ਦੇ ਹੋਟਲ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ ਤਾਂ ਜੋ ਸਭ ਨੂੰ ਸ਼ੁੱਧ ਭੋਜਨ ਪਰੋਸਿਆ ਜਾ ਸਕੇ ਤੇ ਉਹਨਾਂ ਦੀ ਸਿਹਤ ਨਾਲ ਇਸ ਤਰ੍ਹਾਂ ਨਾਲ ਖਿਲਵਾੜ ਨਾ ਕੀਤਾ ਜਾਵੇ।
ਹਾਂਜੀ, ਬੱਚਿਆਂ ਨੇ ਲੈ ਗਏ ਸੀਗੇ ਤੇ ਇਹਨਾਂ ਨੇ ਫਰਾਈ ਕਰਕੇ ਦੇ ਤੇ ਜਦ ਘਰ ਜਾ ਕੇ ਦੇਖਿਆ, ਖਾਧੇ ਬੱਚਿਆਂ ਨੂੰ, ਤੇ ਉਹਦੇ ਵਿੱਚੋਂ ਲਾਲਾਂ ਨਿਕਲ ਰਹੀਆਂ ਸੀਗੀਆਂ, ਸਾਰੇ ਚਿਪ ਚਿਪ ਜਿਹਾ ਹੋਣ ਲੱਗਿਆ। ਇੱਕ ਛੋਟਾ ਬੱਚਾ ਸੀਗਾ, ਉਹਨਾਂ ਨੂੰ ਉਲਟੀਆਂ ਵਗੈਰਾ ਲੱਗ ਗਈਆਂ। ਤਾਂ ਅਸੀਂ ਦੇਖਿਆ ਵੀ ਇਹ ਖਰਾਬ ਆ। ਫਿਰ ਬੋਲਿਆ ਵੀ ਬੇਟਾ ਚਲੋ ਦੇਖੋ ਆਪਾਂ। ਜਦ ਇਹਨਾਂ ਦੀ ਫਰਿੱਜ ਚੈੱਕ ਕਰੀ, ਸਾਰਾ ਦੇਖਿਆ, ਸਾਰਾ ਵਿੱਚ ਇਹਦੇ ਵਿੱਚ ਕਿਰਲੀਆਂ, ਮੱਛਰ, ਇੱਕ ਵੀ ਚੀਜ਼ ਸਾਫ਼ ਨਹੀਂ ਸੀ।
ਵੀ ਅੰਦਰ ਜਾ ਕੇ ਦੇਖੋਗੇ ਤੁਸੀਂ, ਫਲੱਸ਼ ਦੇ ਅੰਦਰ ਸਮਾਨ ਰੱਖਿਆ ਹੋਇਆ ਇਹਨਾਂ ਨੇ।
ਹਾਂਜੀ।
ਤੇ ਜਿਹੜੀ ਖਾਣ ਪੀਣ ਵਾਲੀ ਬੋਤਲਾਂ ਹੈਗੀ ਠੰਡੇ ਦੀਆਂ, ਉਹਦੇ ਵਿੱਚ ਬੇੜੀਆਂ ਦੇ ਟੋਟੇ ਪਏ ਹੈਗੇ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਗੰਦ, ਬਹੁਤ ਜ਼ਿਆਦਾ ਹਾਲਾਤ ਖਰਾਬ ਆ।
ਹਾਲਾਤ ਬਹੁਤ ਸਿਹਤ ਵਿਭਾਗ ਨੂੰ ਫੋਨ ਆਏ ਨੇ ਕਿ
ਹਾਂਜੀ। ਹਾਂਜੀ, ਕੋਈ ਨਹੀਂ ਆਇਆ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਮੰਗਦੇ?
ਕਾਰਵਾਈ ਇਹੀ ਅੰਤ ਹੋਣੀ ਚਾਹੀਦੀ ਆ।
ਫੂਡ ਸੇਫਟੀ ਅਫਸਰ ਆ ਜਿਹੜੇ ਮੌਕੇ ਤੇ ਪਹੁੰਚੇ ਆ, ਸੈਂਪਲ ਲੈ ਰਹੇ ਆ।
ਜਿਹਦੇ ਕੋਲੇ ਲਾਇਸੈਂਸ ਹੋਵੇ ਉਹਨੂੰ ਹੋਣਾ ਚਾਹੀਦਾ ਲਾਇਸੈਂਸ।
ਇਹ ਜੋ ਹੈਗੀ ਹੈ।
ਇਹਨਾਂ ਦੇ ਸਾਰੇ ਜ਼ਬਤ ਕਰਨੇ ਚਾਹੀਦੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਆਪਾਂ ਆਪਣੇ ਬੱਚਿਆਂ ਨੂੰ ਜ਼ਹਿਰ ਖਵਾ ਰਹੇ ਆ।
ਇਹ ਛੋਟੇ ਬੱਚਿਆਂ ਨੂੰ ਜ਼ਹਿਰ ਖਵਾਈ ਜਾਂਦੇ ਆ। ਬੱਚਿਆਂ ਨੇ ਤਾਂ ਖਾਣਾ ਹੈ, ਮਾਂ-ਬਾਪ ਨੇ ਦੇਣਾ ਲੈ ਕੇ।
ਜੇਕਰ ਤੁਸੀਂ ਖਵਾਉਣੀ ਹੈ ਚੰਗੇ ਰੈਸਟੋਰੈਂਟ, ਹੋਟਲ ਤੇ ਲੈ ਕੇ ਜਾਓ ਚੰਗੇ, ਜਿੱਥੇ ਤੁਹਾਨੂੰ ਲੱਗਦਾ ਵੀ ਸਾਡੇ।
ਇਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ।
ਬਰੀਫ ਕਰ ਦਿਓ। ਤੁਸੀਂ ਆਏ ਹੋ ਅੱਜ ਕੀ?
ਸਾਨੂੰ ਇਹਨਾਂ ਵੱਲੋਂ ਕਾਲ ਆਈ ਸੀ ਜੀ, ਕੰਪਲੇਂਟ ਹੈ। ਇਹ ਮੈਂ ਕਹਿੰਦੇ ਸੀ ਮੋਮੋਸ ਲੈ ਕੇ ਗਿਆ ਸੀ ਫਰਾਈ ਕਰਕੇ ਤੇ ਇਹਨਾਂ ਦੇ ਬੱਚੇ ਨੂੰ ਵੋਮਿਟਿੰਗ ਲੱਗ ਗਈ। ਹੁਣ ਅਸੀਂ ਆਏ ਹਾਂ, ਬਸ ਸੈਂਪਲਿੰਗ ਕਰਨ ਲੱਗੇ ਆਂਗੇ, ਸੈਂਪਲ ਲੈ ਕੇ ਲੈਬੋਰਟਰੀ ਭੇਜਾਂਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ ਸਰ।
ਡਾਕਟਰ ਸਾਹਿਬ, ਪਹਿਲਾਂ ਵੀ ਇਹਨਾਂ ਦੀ ਗਰਾਊਂਡ 'ਚ ਇਸ ਤਰ੍ਹਾਂ ਦੀ ਚੈਕਿੰਗ ਹੋ ਚੁੱਕੀ ਹੈ। ਬਗੈਰ ਕੱਪੜੇ ਪਾ ਕੇ ਜਾਲੇ ਲੱਗੇ ਹੋਏ ਸੀ, ਬੂਟ ਉੱਪਰ ਸੀਗੇ, ਮੋਮਸ ਜ਼ਮੀਨ ਤੇ ਪਏ ਸੀ। ਇਹ ਕਿਉਂ ਨਹੀਂ ਸੁਧਰਦੇ, ਕਿਉਂ ਨਹੀਂ ਗਏ? ਹੁਣ ਇਹਨਾਂ ਦਾ ਜਿਹੜਾ ਮੇਨ ਬੰਦਾ ਹੈਗਾ, ਉਹ ਉਸਨੇ ਇਹ ਚੀਜ਼ ਬਣਾ ਕੇ ਦਿੱਤੀ, ਆਪ ਉਹ ਹੈ ਨਹੀਂਗਾ, ਇਹਨਾਂ ਨੂੰ ਬੱਚਿਆਂ ਨੂੰ ਬਿਠਾ ਗਿਆ। ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਇਹਨਾਂ ਤੇ?
ਇਹ ਪਹਿਲਾਂ ਵਾਲਾ ਮੇਰੀ ਨੌਲੇਜ ਨਹੀਂ, ਮੈਂ ਅੱਜ ਹੀ ਟ੍ਰਾਂਸਫਰ ਹੋਈ ਹੈ ਜੀ। ਅੱਜ ਇਹਨਾਂ ਕੋਲ ਹੁਣ ਲਾਇਸੈਂਸ ਵੀ ਨਹੀਂ ਹੈ। ਇੱਕ ਵਾਰ ਇਹਨਾਂ ਦੀ ਸ਼ਾਪ ਬੰਦ ਹੀ ਕਰ ਦਿੱਤੀ।
ਤੇ ਸੈਂਪਲਿੰਗ ਵਗੈਰਾ ਆਪਾਂ ਲਵਾਂਗੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਗੱਲ ਹੋਈ?
ਗੱਲ ਹੋਈ ਹੈ ਜੀ, ਮੈਂ ਇਹਨਾਂ ਕੋਲੇ ਫਾਸਟ ਫੂਡ ਆਪਣਾ ਸਪਰਿੰਗ ਰੋਲ ਲੈ ਗਿਆ ਸੀ ਘਰ, ਔਰ ਛੋਟੇ ਛੋਟੇ ਬੱਚਿਆਂ ਨੇ ਖਾਧਾ। ਹਾਲਾਂਕਿ ਉਹ ਖਾਣ ਦੇ ਬਾਵਜੂਦ ਮੈਨੂੰ ਕਹਿੰਦੇ ਸੀ ਵੀ ਇਹ ਨਾ ਟੇਸਟੀ ਨਹੀਂ ਹੈਗੀ, ਤੇ ਜਦੋਂ ਅਸੀਂ ਆਪ ਟੇਸਟ ਕਰਕੇ ਦੇਖੇ ਆ ਇਹ, ਤੇ ਜਦੋਂ ਅਸੀਂ ਉਹਨਾਂ ਨੂੰ ਤੋੜ ਕੇ ਦੇਖਿਆ, ਵਿੱਚੋਂ ਨਾ ਲਾਲਾਂ ਬਣ ਰਹੀਆਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਕਿਉਂਕਿ ਸਮੈਲ ਆ ਰਹੀ ਸੀ ਉਹਦੇ ਵਿੱਚੋਂ। ਹੁਣ ਬੱਚਿਆਂ ਨੂੰ ਤਾਂ ਨਹੀਂ ਪਤਾ ਹੈਗਾ। ਇਹ ਗੱਲ ਹੋਈ ਹੈ ਜੀ। ਉਹ ਇਸ ਤੋਂ ਬਾਅਦ ਮੈਂ ਨਾਲ ਫਾਸਟ ਫੂਡ ਵਾਲੇ ਨੂੰ ਵੀ ਦਿਖਾਇਆ, ਮੈਂ ਕਿਹਾ ਯਾਰ ਵੀ ਇਦਾਂ ਹੈ, ਉਹ ਕਹਿੰਦਾ ਖਰਾਬ ਹੈ ਇਹ।
ਕਿੰਨੇ ਕੁ ਦਾ ਸਮਾਨ ਲੈ ਕੇ ਗਏ ਸੀ ਜੇ ਗੱਲ ਕੀਤੀ ਜਾਵੇ?
ਮੈਂ 150 ਰੁਪਏ ਦਾ ਸਮਾਨ ਲੈ ਕੇ ਆਇਆ ਉਹਨਾਂ ਕੋਲ।
ਪਹਿਲਾਂ ਵੀ ਤੁਸੀਂ ਇਹਨਾਂ ਤੋਂ ਖਾਧਾ ਹੈਗਾ?
ਪਹਿਲਾਂ ਲੈ ਕੇ ਗਏ ਆ ਜੀ ਇਹਨਾਂ ਤੋਂ।
ਅੱਜ ਪਹਿਲੀ ਵਾਰ ਹੋਇਆ ਤੁਹਾਡੇ ਨਾਲ ਇਸ ਤਰ੍ਹਾਂ?
ਪਹਿਲੀ ਵਾਰੀ ਮੇਰੇ ਨਾਲ ਹੋਇਆ ਜੀ ਇਦਾਂ।
ਇਹਨਾਂ ਨੂੰ ਦੱਸਿਆ ਕਿ ਕੀ ਕਿਹਾ ਇਹਨਾਂ ਨੇ ਜਵਾਬ ਮੰਨਦੇ ਕਿ?
ਜਿਨ੍ਹਾਂ ਨੇ ਮੈਨੂੰ ਫਰਾਈ ਕਰਕੇ ਦਿੱਤਾ ਸੀਗਾ, ਉਹ ਬੰਦਾ ਇੱਥੋਂ ਚਲਿਆ ਗਿਆ ਜੀ।
ਨਹੀਂ, ਇਹ ਮੰਨਦੇ ਆਪਣੀ ਗਲਤੀ ਆਪ?
ਆਏ ਮੰਨ ਰਹੇ ਆ ਜੀ, ਗਲਤੀ ਹੈ ਸਾਡੀ ਇਹ।
ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਇਹਨਾਂ ਕੋਲੇ ਨਾ ਤਾਂ ਲਾਇਸੈਂਸ ਹੈ ਜੀ, ਫੂਡ ਲਾਇਸੈਂਸ ਹੈ ਨਹੀਂ ਇਹਨਾਂ ਕੋਲੇ।
एक मिनट, एक मिनट, क्या कहना चाहते हो?
ਮੇਰੀ ਗੱਲ ਸੁਣੋ ਵੀਰੇ, ਸਾਡੇ ਤੋਂ ਗਲਤੀ ਹੋ ਗਈ, ਪਤਾ ਨਹੀਂ ਸੀ ਕਿਉਂਕਿ ਆਹ ਕੱਲ ਦਾ ਮਾਲ ਸੀਗਾ, ਠੀਕ ਹੈ ਵੀਰੇ, ਠੀਕ ਹੈ। ਸੁਣਨੇ ਸੇ ਜੋ ਮੁੰਡੇ ਨੇ ਵੇਚਿਆ, ਪਤਾ ਨਹੀਂ ਸੀ ਉਹਨੂੰ ਇਹ ਮਾਲ ਉਹ ਕਰਨਾ ਸੀਗਾ ਵੀਰੇ।
आपकी बात सही है, आप मेरी बात तो सुनो।
ਸਹੀ, ਸਾਡੇ ਤੋਂ ਗਲਤੀ ਗਲਤੀ ਹੁੰਦਾ ਹੈ ਇੱਕ ਵਾਰ ਗਲਤ।
उल्ली उल्ली लगी हुई है, कोई बच्चा खा ले किसी का।
हाँ, वो आपकी बात मैं मतलब आपकी बात मानती हूँ, ਸਾਡੇ ਤੋਂ गलती हुआ है, ठीक है। आप ये नहीं कहते कि
पहले भी चेकिंग की वहां पर।
आपने तो गलती हो गया है ना। आप ये नहीं कहते कि आप मुकरते नहीं कि हाँ, ਸਾਡੇ ਤੋਂ गलती नहीं हुआ। गलती इंसान से ही होता है ना, इंसान से।
इंसान फिर दो बार,
वो
एक मिनट, एक मिनट, बच्चे को नहीं।
एक मिनट,
ਮੇਰੀ ਗੱਲ ਉਹ ਥੋੜਾ ਮੈਂ ਸਹਿਮਤ ਹੂੰ। ਤੁਸੀਂ ਜੋ ਨਹੀਂ, ਤੁਸੀਂ ਜੋ ਬੋਲ ਰਹੇ ਨਾ, ਮੈਂ ਸਹਿਮਤ ਉਹਦੇ ਵਿੱਚ ਹੈ ਨਾ।
बच्चे को कुछ हो जाता फिर?
ਕੁਝ ਹੋਵੇ, ਸਾਡੇ ਵੀ ਬੱਚੇ ਹੈਗਾ ਹੈ ਨਾ, ਸਾਡੇ ਵੀ, ਮੇਰਾ ਵੀ ਬੱਚਾ ਹੈ ਕੁਝ।
ਫਿਰ ਤੁਹਾਡੇ ਬੱਚੇ, ਆਪਾਂ ਕਿਸੇ ਬੱਚਿਆਂ ਨੂੰ ਜ਼ਹਿਰ ਤਾਂ ਖਵਾਈ।
ਹਾਂ, ਉਹ ਸਾਡੇ ਤੋਂ ਮੰਨਦੀ ਹਾਂ, ਸਾਡੇ ਤੋਂ ਗਲਤੀ ਹੋ ਗਈ ਹੈ ਨਾ। ਉਹ ਮੁੰਡੇ ਨੂੰ ਪਤਾ ਨਹੀਂ ਸੀਗਾ, ਠੀਕ ਹੈ, ਕਿਉਂਕਿ ਉਹ ਹਾਂਜੀ, ਉਹ ਭੱਜ ਗਏ ਨਹੀਂ, ਉਹ ਜੋ ਵੇਚਦਾ ਸੀਗਾ ਉਹ ਭੱਜ ਗਿਆ ਕਿਉਂਕਿ ਉਹਨੂੰ ਪਤਾ ਨਹੀਂ ਸੀ, ਇਹ ਨਹੀਂ ਪਤਾ, ਇਹ ਸਾਰਾ ਉਹਨੂੰ।
ਮੁੰਡਾ ਭੱਜ ਗਿਆ ਤੁਹਾਡਾ ਜਿਹੜਾ ਜਿਹੜਾ ਬਣਾਉਂਦਾ ਸੀ। ਹਾਂ, ਕਿਉਂ? ਹੈ ਤਾਂ ਤੁਹਾਡੀ ਹੀ ਉਹ
ਹਾਂਜੀ, ਉਹਨੂੰ ਹੀ ਪਤਾ ਹੈਗਾ ਕਿ ਸਾਨੂੰ।
ਭਾਈਚਾਰਾ ਤਾਂ ਤੁਹਾਡਾ ਹੀ ਹੈ ਨਾ।
ਕਸਟਮਰ ਨਾ, ਕਸਟਮਰ ਪਤਾ ਹੈ, ਬੱਚੇ ਇਹਨਾਂ ਦੇ ਬਿਮਾਰ ਹੋਏ ਆ, ਇਹਨਾਂ ਦਾ ਜਾਇਜ਼ ਆ ਗੁੱਸਾ, ਜਾਇਜ਼ ਆ, ਜਾਇਜ਼ ਆ, ਜਾਇਜ਼ ਆ, मानते आप गुस्सा जायज है,
ਹਾਂਜੀ, ਉਹ ਹੈਗਾ। ਹਾਂਜੀ, ਹਾਂਜੀ, ਹਾਂਜੀ ਸਰ, ਹਾਂਜੀ, जायज़ है ये तो, ये मैं मानती हूँ सर। हाँ जी, ये मानती हूँ सर, ये गुस्सा जायज़ हैगा है ना, वो मैं मानती हूँ ये गुस्सा जायज़ है, फिर भी मारा जा सॉरी।
तो फिर आपको सॉरी फील करना चाहिए कि
मैंने आंटी मैंने बोला उन मैं कहा ਸਾਡੇ ਤੋਂ गलती हुआ है, मैं फील करती हूँ, ठीक है, ਸਾਡੇ ਤੋਂ गलती हुआ है, तो मतलब गलती तो माफ़ी भी तो हो सकता है।
सॉरी। बहस नहीं करनी चाहिए, कस्टमर से बहस नहीं करनी।
बहस आपके सामने बहस नहीं किया मैंने, है ना। मैंने ये बोला ये गलती हुआ है ਸਾਡੇ ਤੋਂ, है ना, माफ़ी भी तो हो सकता है, इंसान से ही गलती ਹੁੰਦਾ है, ਇਨਸਾਨ ਤੇ ਗਲਤੀ।
माफी, हाँ,
ਅਸੀਂ ਵੀ ਦੋ ਰੋਟੀ ਕਮਾने ਵਾਸਤੇ ਆਏ, ऐसे ऐसे तो नहीं आए ਤੁਹਾਡੇ ਸਾਹਮਣੇ, है ना।
नहीं, सही बात है। आपको कोई नहीं, आपको कुछ नहीं कह रहे कोई, कुछ नहीं
आपको पर
नहीं नहीं सर जी।
कह रहे आपको, सही।
आपको देखो पहले भी चेकिंग हुई है आपकी, ठीक है, उसके बाद भी नहीं सुधरे, फिर आज फिर वो बात हुई है ना।
हाँ जी, हाँ जी सर, पहले भी चेकिंग ਉਹ ਸਰ ਜੀ ਇੱਕ ਕੱਲ ਕੀ ਹੋ ਗਈ ਸੀ, ਇਹ ਬਾਤ ਹੋਈ ਸੀ ਕਿਉਂਕਿ ਸਾਡਾ ਨਾ ਸਾਡਾ ਬਿਮਾਰੀ ਹੋ ਗਈ, ਐਮਰਜੈਂਸੀ, ਸਾਡਾ ਜੋ ਜੀਜਾ ਹੈ ਉਹ बीमार बहुत हो गए ਸੀਗਾ।
चलो, जीजा बीमार हो गया तो फिर आगे मान लो ये खा लेते, बच्चे बीमार हो जाते।
इसलिए ਸਾਡੇ इसलिए हाँ जी, आगे हाँ, ये ਸਾਡੇ ਤੋਂ गलती, आगे तो ਸਾਡੇ ਤੋਂ ऐसा गलती नहीं होगा।
अब कितने माँ बाप खड़े हैं बच्चों के।
आगे से बेटा
हाँ जी, वो तो मानती हूँ मैं, क्योंकि मैं खुद माँ हूँ, मैं भी मानती हूँ।
बेटा बेटा आप भी माँ हो ना, बच्चे आगे से ऐसी गलती ना हो, है ना?
हाँ जी, हाँ जी। आगे से ऐसे गलती नहीं हो, थोड़े सामने में सबके सामने हाथ जोड़ के करते, आगे से ऐसा कोई गलती नहीं होगा ना सारे तो ये गलती ना लो, क्योंकि कल इतना मतलब ਸਾਡੇ ਤੋਂ इतना ਔਖਾ ਹੋਇਆ ਸੀ ਸਰ, क्योंकि हाँ जी, हाँ जी, मानती हूँ।
क्योंकि पंजाबी इतने इतने दरिया पता नहीं
हाँ जी, मैं मानती हूँ सारे का दिल यहाँ ਅਸੀਂ हाँ जी, हाँ जी, इसलिए ਅਸੀਂ ਇੱਥੇ बैठे हैं ना, अपने पंजाबी दिल अच्छा होता है इसलिए।
दरिया दिल के होते हैं पंजाबी। हाँ, पंजाबी किसी को दुख नहीं पहुंचाते।
हाँ जी, दुख नहीं पता, मैंने पता है सर जी, इसलिए ਅਸੀਂ बैठे हैं ਇੱਥੇ, इसलिए बैठे ਅਸੀਂ, ਠੀਕ ਹੈ।
हाँ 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 हाँ, कोई बात नहीं बेटा, चलो।
ਅਸੀਂ ਦੋ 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 ਰੋਟੀ ਵਾਸਤੇ ਅਸੀਂ बैठे हैं, ਠੀਕ ਹੈ, ਮਾਫੀ ਹੁੰਦਾ ਹੈ, ਠੀਕ ਹੈ, ਠੀਕ ਹੈ।
बस यही।
हाँ जी, ਤੁਸੀਂ ਐ ਮੈਂ ਮੈਡਮ से माफी भी मांग सकती हूँ, ठीक है, सॉरी फील कर, हाँ जी, सॉरी फील कर सकती हूँ।
हाँ, बस सॉरी, आप जिद नहीं करना, हाँ, बस बस, क्योंकि उनके बच्चे को उल्टी लगी है, बीमार हुए है, गुस्सा जायज होता है, ठीक है, आप बहस नहीं करना चाहिए।
हाँ जी, थोड़ा गल, हाँ, मैं थोड़े गलत सहमत हुए। हाँ जी, हाँ जी, हाँ जी, ਅਸੀਂ ਬਹਿਸ ਨਹੀਂ ਕਰਦੇ ਤੁਹਾਡੇ ਨਾਲ, थोड़ा सहमत हूँ, क्योंकि सर ਅਸੀਂ तो गलती हुआ है, ठीक है, मैं माफी भी मांगना चाहती हूँ सर।
बस ठीक है बेटा। हाँ, ठीक है, बस ठीक है,
हाँ जी, ये मैं यही क्या कहती हूँ, क्योंकि आज गलती से होगा कल, क्योंकि ये ना मुंडे की वजह से हुआ है, इसलिए गलती में माफी भी मांगना।
चलो। नहीं, और लड़के की वजह से वो है आपका, आगे से हाँ ना होगा, हाँ।
हाँ जी, लड़के की वजह से होगा, तुम माफी तो दे सकते हो, आगे से हो नहीं होगा।
जो दुकान करते हैं वो की क्या लगते हैं आपके?
हाँ जी, ये मेरे मम्मी है, ये मेरे ਭਰਾ है।
वो दुकान लगाते हैं वो कौन है?
ਉਹ ਸਾਡਾ ਘਰ पे काम भी करता है और वो उसी का दुकान है ये, ठीक है।
ठीक है, ठीक ठीक
ਉਹਦੇ तो गलती हो गई, ਅਸੀਂ माफ, हाँ जी, हाँ जी, ठीक है, इसलिए ਅਸੀਂ गलती मानते हैं ਸਾਡਾ, मैं माफी भी मांगती हूँ, मैं जो करना है, मैं मेरी हाथ भी लगाना चाहती हूँ सर, क्योंकि ये ਸਾਡਾ।
दोबारा उसको ना रखो यहाँ पे, है ना, जो कोई लड़का है ना। ठीक है, कोई बात नहीं बेटा, कोई नहीं।
कहना चाहते हो, आपका ही है दुकान? क्या क्या मिलावट क्या है इसमें, क्या हुआ है?
नहीं नहीं नहीं, हम लोग तो कल नहीं था ना, लड़के लोग भेजा था।
हाँ,
अब लड़के लोग ले रख के गया है, हम लोग नहीं था, मेरा ज्वाइं बीमार था ना, वो रख के गया है।
वो कहाँ चले गए, कहाँ चले गए वो?
हॉस्पिटल में था हम दोनों, हॉस्पिटल में था, लड़के लोग ऐसे रख के गया है।
नहीं, ये इतना गंदा खिला रहे हो आप,
नहीं, 15-10 साल हो गया हम लोग का ऐसा नहीं हो गया था अभी तक।
फिर आज क्या हुआ, आज कैसे हो गया?
सर, आज फ्रिज बंद था और लाइट भी चला गया था सर, इसकी वजह से सुबह छोड़ के गया था सर।
बत्ती गया, लाइट।
अगर हमें पता होता, मैं वही बोल रहा हूँ, अगर हमें पता होता था कि ये खराब है तो हम फेंक देते सर। हमें बिल्कुल नहीं पता।
ये तो मान रहे हो खराब है, खराब तो है ना।
हाँ जी सर, ये खराब है, मैं मान रहा हूँ सर, ये खराब है।
आपकी फैक्ट्री पे भी पहले ही छापा पड़ा, इसी बात को लेकर गंदगी को खिलाते था,
नहीं सर, वो हाँ जी, वो तभी हुआ था सर।
है ना?
हाँ जी, वो बंद कर दिया था, बंद कर दिया था सर।
ਉੱਥੋਂ ਹੀ ਇਹ ਹੁੰਦਾ ਜੀ ਇਹਨਾਂ ਦਾ ਸਮਾਨ ਇਹਨੇ ਕਿਹਾ।